ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ।
ਵਧੀਆ ਜੀ ਬਹੁਤ।
ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਚੁੱਗੇ ਦੇ ਵਿੱਚ। ਚੁੱਗੇ ਪਿੰਡ ਦਾ ਮਨ ਤੇ ਸਾਦਕ ਤੋਂ ਜਦੋਂ ਆਪਾਂ ਗੁਰੂਸਰ ਮੰਡੀ ਨੂੰ ਜਾਂਦੇ ਆ ਤੇ ਮਿੱਤਰੋ ਗੁਰੂਸਰ ਮੰਡੀ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਨਗਰ ਪਿੰਡ ਚੁੱਗੇ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ ਮਿੱਤਰੋ, ਇੱਕ ਪਹਿਲਣ ਕੱਟੀ ਵਿਖਾਉਣੀ ਆ ਤੁਹਾਨੂੰ, ਛੋਟੇ ਸਿੰਗ ਦੀ ਤੇ ਲੇਵੇਦਾਰ, ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈ ਹੁਣਾਂ ਦੇ ਨਾਲ ਕਰ ਲਾਂਗੇ। ਆਓ ਮਿਲਦੇ ਆ, ਪਹਿਲਾਂ ਡਿਟੇਲ ਜਾਣਦੇ ਆ। ਥੋੜੇ ਜਿਹੇ ਝੋਟੀ ਡਰ, ਆਪਾਂ ਇਹਦੀ ਡਿਟੇਲ ਜਾਣਦੇ ਹੋਏ ਫਿਰ ਇਹਨੂੰ ਅੱਗਾ ਤੋਰ ਕੇ ਆਪਾਂ ਐਂਡ ਤੇ ਵੇਹਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ। ਵਧੀਆ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਜੀ? ਅੱਛਾ ਬਾਈ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਨਾ ਦੱਸ ਆਪਦਾ।
ਸੁਖਚੈਨ ਸਿੰਘ।
ਸੁਖਚੈਨ ਸਿੰਘ। ਸੁਖਚੈਨ ਬਾਈ, ਜਿਹੜੀ ਝੋਟੀ ਵੇਚਣੀ ਆਪਾਂ ਪਹਿਲਣ ਸੂੰਦੀ ਆ ਬਾਈ?
ਪਹਿਲਣ, ਪਹਿਲਣ।
ਪਹਿਲਾਂ ਸੁਣਦੀ ਬਾਈ ਜੀ, ਮੈਂ ਦੱਸਿਓ ਕੋਈ ਨਹੀਂ, ਮੈਂ ਦੱਸ।
ਠੀਕ ਹੈ, ਕਿੰਨੇ ਦਿਨ ਪਏ ਬਾਈ ਇਹ ਦੇਣ ਦੇ?
ਇਹ ਘੱਟੋ ਘੱਟ ਵੀ ਹਫਤਾ ਲੈਣਾ ਚਾਹੀਦਾ ਯਾਰ, ਜਿਸ ਨਾਲ ਇਹ ਪੁੜੇ ਪੁੜੇ ਜਮਾਂ ਨਹੀਂ ਤੋੜੇ ਬਾਈ।
ਹਾਂ, ਥੱਲੋਂ ਬਹੁਤ ਚੰਗੀ ਹੈ ਨਾ ਬਾਈ?
ਥੱਲੋਂ ਵਾਲੇ ਦਾ ਵੱਟ ਕੱਢੀ ਖੜੀ ਯਾਰ ਝੋਟੀ।
ਹਾਂ, ਅੱਛਾ ਬਾਈ, ਗ੍ਰੇਡਡ ਮੱਝਾਂ 'ਚ ਆ ਗਈ ਉਂਝ ਹਨਾ,
ਹਾਂਜੀ ਹਾਂਜੀ, ਗ੍ਰੇਡਰ ਜੀ। ਟੀਕਾ ਨੀਲੀ ਰਾਵੀ ਦਾ ਲੱਗਾ, ਹਰੀਕੇ ਵਾਲੇ ਡੈਮ ਦਾ ਆਈ।
ਡਾਇਮੰਡ ਦਾ ਹੈ।
ਹਾਂਜੀ,
ਠੀਕ ਆ ਬਾਈ। ਅੱਛਾ ਬਾਈ, ਮੰਨ ਲਾ ਫਿਰ ਇਹ ਵੇਚਣੀ ਲਾਈ, ਹੁਣ ਕੀ ਰੇਟ ਤੈਅ ਕੀਤਾ ਬਾਈ ਇਹਦਾ?
1.15 ਜੀ।
1.15 ਮਣ ਤਾਂ ਵਿੱਚ ਜੀ।
ਮਾਨ ਤਾਂ ਜ਼ਰੂਰ ਹੁੰਦਾ, ਉਹ ਤਾਂ ਸਾਰਿਆਂ ਦੇ ਹੁੰਦਾ ਬਾਈ।
ਠੀਕ ਆ ਬਾਈ, ਠੀਕ ਆ।
ਹਾਂਜੀ, ਇਹ ਮੇਰੇ ਹਿਸਾਬ 'ਚ ਚੌਗੀ ਹੋਊਗੀ ਯਾਰ, ਵੇਖੀ ਤਾਂ ਹੈ ਨਹੀਂ ਮੈਂ, ਪਰ ਮੈਨੂੰ ਲੱਗਦੀ ਵੀ ਚੌਗੀ ਹੋਊਗੀ।
ਅੱਛਾ ਬਾਈ, ਉਮਰ ਕਿੰਨੀ ਦੀ ਹੋ ਗਈ ਇਹ? ਲੇਵਾ ਬਹੁਤ ਚੰਗਾ।
ਲੇਵੇ ਵਾਲੇ ਦਾ ਹਜੇ ਵੱਟ ਕੱਢੀ ਆਉਂਦੀ ਯਾਰ, ਹਜੇ ਕੱਢ ਜੂ ਹਫਤਾ ਤੇ ਹਫਤੇ ਨੂੰ ਹੋਰ ਕੁਝ ਕਰ ਜੂ, ਬਹੁਤ ਕੁਝ ਕਰੂ ਬਸ ਜੀ।
ਸਹੀ ਹੈ। ਦੁੱਧ ਕਿੰਨਾ ਦੇ ਜੂਗੀ ਬਾਈ ਤੇਰੇ ਹਿਸਾਬ ਦੇ ਨਾਲ ਪੱਪੂ ਬਾਈ?
10 ਤੋਂ 12 ਕਿਲੋ ਦਾ ਯਾਰ ਦੇਣਾ ਚਾਹੀਦਾ, ਤੇਰੇ ਤੋਂ ਡਰਦੀ ਪੱਗ ਕਰਕੇ, ਹੋਰ ਕੋਈ ਚੱਕਰ ਨਹੀਂ।
ਪਹਿਲੇ ਸੂਏ ਦੇ ਵਿੱਚ ਹਨਾ? ਨਹੀਂ ਮਿੱਤਰੋ, ਪਲੂਣ ਕੱਟੀ ਵਾਲੀ ਸੂਣ ਦੇ ਵਿੱਚ ਹਜੇ ਲੈ ਜੂਗੀ 8-10 ਦਿਨ ਟੌਰਾਂ ਨਾਲ। ਥੱਲੋਂ ਬਹੁਤ ਹਰਿਆਣਾ ਦੀਆਂ ਗੱਲ, ਥੋੜਾ ਡਰਦੀ ਕਰਕੇ ਲੇਵਾ ਤੁਹਾਨੂੰ ਘੱਟ ਦਿਸੂਗਾ ਇਹਦਾ, ਪਰ ਵੇਖੋ ਕੋਸ਼ਿਸ਼ ਤਾਂ ਕਰੂੰਗਾ ਮੈਂ ਵਿਖਾ ਕੇ ਜਾਣ ਦੀ ਜਿੰਨਾ ਵੀ ਹੋ ਸਕਿਆ। ਵੇਖੋ ਮਿੱਤਰੋ ਕਿਹਦਾ ਦੀ, ਹਾਂ ਮਾੜਾ ਜਿਹਾ ਨਾ ਖੋਲ।
ਤੋੜ ਕੇ ਵਿਖਾ ਦੇਂਗੇ ਜਦੀ, ਮੈਥੋਂ ਡਰਦੀ। ਤੂੰ ਦੀ ਉਧਰ ਹੋ ਜੀ ਮਾੜਾ ਜਿਹਾ, ਹੋਰ ਉਹ ਕੋਈ ਚੱਕਰ ਨਹੀਂ ਇਹਨੂੰ, ਪੱਗ ਤੋਂ ਡਰਦੀ ਐ।
ਹਾਂ, ਡਰਦੀ ਆ ਥੋੜਾ ਜਿਹਾ ਪੁੱਤ, ਸੱਟ ਸੁੱਟ ਲਾ ਲੈਂਦਾ ਹੁੰਦਾ ਕਈ ਵਾਰੀ ਪਸ਼ੂ। ਲੈ ਜਾਓ। ਲੈ ਵੀ ਮਿੱਤਰੋ, ਪਹਿਲਣ ਝੋਟੀ ਪੂਰੀ ਖਰੀ ਥੱਲੋਂ। ਮੋੜ ਲਿਆਓ ਜੀ। ਅੰਗਾਂ ਦੀ, ਆਰਾਂ ਦੀ, ਮੰਨ ਲਓ ਤੁਸੀਂ ਬੱਚੇ ਭਾਵੇਂ ਦੇ ਅੰਦਰੋਂ ਟੌਪ ਦੇ ਮੋਹਰਾ ਦੇ ਲੈ ਲਿਆ ਜੇ।
ਸਿੰਘ ਸੁੰਗ ਦਾ ਬਹੁਤ ਸੋਹਣਾ ਬਾਈ, ਕੱਦ ਵੀ ਬਹੁਤ ਆ ਝੋਟੀ ਦਾ।
ਸਿੰਗੀ ਸੁੰਗੀ ਬੜੀ ਚੰਗੀ ਆ।
ਇਹ ਅੱਜ ਹੀ ਡਰ ਗਈ ਤੁਹਾਡੇ ਤੋਂ, ਪਤਾ ਨਹੀਂ, ਨਹੀਂ ਵੈਸੇ ਡਰੀ ਨਹੀਂ ਕਦੀ ਇਹ।
ਇਹ ਨਾ ਤੁਹਾਡਾ ਬਾਹਰ ਆ ਗਿਆ ਘਰ ਬਾਈ, ਫਿਰ ਇਹ ਚੀਜ਼ ਹੁੰਦੀ ਹੈ ਜੇ ਤਾਂ ਬੰਦਾ ਆਉਂਦਾ ਜਾਂਦਾ ਰਵੇ।
ਹਾਂਜੀ ਹਾਂਜੀ, ਇਹ ਰਾਇਸ਼ ਦੂਜੇ ਪਾਸੇ ਨੇ ਇਹਨਾਂ ਦੀ ਵੀ, ਬੰਦੇ ਹੀ ਰਹਿੰਦੇ ਆ ਮੋਨੇ ਸਾਰੇ, ਪੱਗ ਕਰਕੇ ਡਰੀ ਜਾਂਦੀ ਆ ਆਪਣੇ ਬੇਲੀ ਤੋਂ।
ਆਹ ਚੱਕਰ ਹੋ ਜਾਂਦਾ। ਹੂੰ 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 ਆ ਵੀ ਬੰਨ ਦਿਓ ਤਲਿਆਰਾ ਵੀ ਇੱਧਰਲੇ ਪਾਸੇ ਬੰਨ ਦਿਓ, ਫਿਰ ਘੱਟ ਘੂਕੂਗੀ।
ਨਹੀਂ ਐ ਨਹੀਂ, ਇੰਨਾ ਵੀ ਨਹੀਂ ਕਰਦੀ ਯਾਰ, ਡੰਡੇ ਨਾਲ ਆਪਾਂ ਐ ਨੂੰ ਕਰ ਦਿੰਦੇ ਮਾੜੀ ਜੀ, ਕੋਈ ਨਹੀਂ।
ਹੂੰ ਹੂੰ ਡੰਡਾ ਆਪਾਂ ਰੱਖਣਾ ਨਹੀਂ ਵਿੱਚ ਵੀ ਉਹਦੇ ਵੀ। ਬਸ ਤੁਸੀਂ ਨੇੜੇ ਹੋ ਜਾਓ, ਮੈਂ ਵਿਖਾ ਦਈਏ ਇਹਨੂੰ।
ਲੈ ਵੀ ਵਿਖਾਇਆ ਗਿਆ, ਓਕੇ ਦੀ ਰਿਪੋਰਟ ਆ ਜਾਵਾਂ ਮਿੱਤਰੋ, ਸਾਰੀ ਜਾਣਕਾਰੀ ਲੈਤੀ ਆ। ਲੈ ਵੀ ਬਾਈ, ਨੰਬਰ ਸਾਂਝਾ ਕਰ ਦਈਏ ਪੱਪੂ ਬਾਈ?
ਕਰਾਂ ਫਿਰ ਦੀਪ ਪਰਸਨ। ਹਾਂਜੀ।
ਨੰਬਰ ਆਪਣਾ।
ਨੰਬਰ ਇਹ ਬਾਈ ਦਾ ਹੈਗਾ 98761 ਹੈ ਜੀ।
ਹਾਂਜੀ।
00038।
ਇੱਕ ਵਾਰੀ ਹੋਰ ਬੋਲ ਦਈਏ ਜੀ।
98761 00038 ਜੀ।
ਹਾਂਜੀ। ਠੀਕ ਆ ਬਾਈ, ਇਸ ਨੰਬਰ ਤੇ ਬਾਈ ਨਾਲ ਕਰ ਲਓ ਮਿੱਤਰੋ।
ਇੱਕ ਨੰਬਰ ਹੋਰ ਲੈ ਲਓ, ਕਈ ਵਾਰੀ ਨਹੀਂ ਲੱਗਦਾ ਜੀ।
ਠੀਕ ਆ ਬਾਈ।
98141 96008।
ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਓ ਮਿੱਤਰੋ ਬਾਈ ਦੇ ਨਾਲ ਤੁਸੀਂ ਗੱਲ ਤੇ ਬਾਅਦ। ਪਿੰਡ ਚੁੱਗਿਆ, ਜ਼ਿਲ੍ਹਾ ਫਿਰੋਜ਼ਪੁਰ।